ਲੇਡੀਜ਼ ਨੂੰ ਮਾਰਿਆ। ਵੇਖੋ, ਲੇਡੀਜ਼ ਜਿਹੜੀ ਆ ਬਿਮਾਰ ਜਿਹੜੀ ਹੋ ਚੁੱਕੇ ਨੇ ਲੱਗਦਾ।
ਨਿੱਕੇ ਨਿੱਕੇ ਦੋ ਕੁੜੀਆਂ ਇਹਦੀਆਂ ਵਿਚਾਰੀ ਦੀਆਂ।
ਇਹ ਬਿਲਕੁਲ ਹੀ ਜਾਂਚ ਦਾ ਵਿਸ਼ਾ ਆ, ਇਹ ਜਾਂਚ ਜਿਹੜੀ ਆ ਇਹ ਹੋਣੀ ਚਾਹੀਦੀ ਆ।
ਲੋ ਜੀ, ਇਹ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਵਾ ਬਿਲਕੁਲ ਧੱਕਾ ਕੀਤਾ
ਤੁਸੀਂ ਹੁਣ ਕੀ ਸ਼ਕਤੀ ਜੀ, ਤੁਸੀਂ ਹੁਣ ਕੀ ਮੰਗ
ਸਹੁਰੇ ਦੇ ਵੀ ਅੰਦਰ ਜਾ ਕੇ ਬਿਆਨ ਲਓ।
ਹੋਈ ਆ ਤੇਰੀ ਨੌ ਰੰਡੀ ਹੋ ਜੇ, ਨੀ ਤੇਰੀ ਧੀ ਰੰਡੀ ਹੋ ਜੇ, ਨੀ ਤੇਰੇ ਦੋਤੇ ਮਰ ਜਾਣ, ਨੀ ਕੁੜੀਏ ਤੇਰੇ ਦੋਤੇ ਮਰ ਜਾਣ। ਮੈਨੂੰ ਕੋਠੀ ਲੈ ਜਾਓ, ਮੈਂ ਤੇਰਾ ਬੱਕੂਗੀ, ਮੈਂ ਤੇਰਾ ਬੱਕੂਗੀ, ਮੈਨੂੰ ਕੋਠੀ ਲੈ ਜਾਓ।
ਦੇਖੋ ਕੱਪੜੇ ਲਾ ਕੇ ਕੁੱਟਿਆ ਜੀ। ਅਸੀਂ ਧੱਕਾ ਨਹੀਂ ਹੋਣ ਦੇਣਾ।
ਕੋਰਿਆ ਸੱਤ ਨੰਬਰ ਗਲੀ ਚ ਰਹਿੰਦੀ ਕਰਮਪੁਰੇ, ਤਿੰਨ ਸੌ ਅਠਾਰਾਂ ਨੰਬਰ ਮਕਾਨ ਮੇਰਾ। ਸਰ, ਮੈਂ ਕੋਠੀਆਂ 'ਚ ਕੰਮ ਕਰਦੀ, ਪੰਜਾਂ ਕੋਠੀਆਂ ਦਾ ਕੰਮ ਕਰਦੀ ਹਾਂ। ਸਰ, ਮੈਂ ਇੱਕ ਕੋਠੀ ਕੰਮ ਕਰਦੀ ਹਾਂ। ਮੈਂ ਸਾਢੇ ਨੌ ਵਜੇ ਘਰੋਂ ਆਈ, ਦਸ ਵਜੇ ਮੈਂ ਪਹੁੰਚ ਗਈ ਹਾਂ। ਸਰ, ਇਹ ਹਾਲੀ ਮੈਂ ਇਕੱਤੀ ਨੰਬਰ ਕੋਠੀ 'ਚ ਮੈਂ ਝਾੜੂ ਮਾਰਨ ਦੀ ਗਲੀ 'ਚ, ਅਤੇ ਕੋਠੀ ਵਾਲੇ ਮਾਲਕ ਆਂਟੀ ਮੈਨੂੰ ਬੁਲਾ ਲਿਆਈ ਆ, ਅਤੇ ਮੈਂ ਕਿਹਾ ਪਤਾ ਨਹੀਂ ਕੀ ਗੱਲ ਕਾਹਤੋਂ ਬਤਾਇਆ। ਕਹਿੰਦੀ ਛੇਤੀ ਆ ਜਾ। ਮੈਂ ਕਿਹਾ ਕੀ ਕਰਨਾ, ਚੁੰਨੀ ਲੈ ਕੇ ਆਵਾਂ? ਕਹਿੰਦੀ ਉਤਰੇ ਹੀ ਆ ਜਾ। ਮੈਂ ਨਹੀਂ, ਮੈਂ ਸ਼ੋਲ ਲੈ ਕੇ ਆਉਂਦੀ ਉੱਤੇ। ਸਰ, ਮੈਂ ਅੰਦਰ ਜਾ ਕੇ ਕਹਿੰਦੀ ਝਾੜੂ ਮਾਰ ਇੱਥੇ। ਸਰ, ਮੈਂ ਝਾੜੂ ਮਾਰਨ ਲੱਗ ਪਈ ਹਾਂ ਅਤੇ ਸਰ ਮੁੜ ਕੇ ਉਹਨਾਂ ਚਿਰ ਨੂੰ ਮੈਂ ਥੋ ਸਾਰੇ ਕਮਰਿਆਂ 'ਚ ਝਾੜੂ ਮਾਰ ਦਿੱਤਾ, ਸਾਰੇ ਕਮਰਿਆਂ 'ਚ। ਸਰ, ਮੈਂ ਪੌੜੀਆਂ 'ਚ ਝਾੜੂ ਮਾਰਦੀ ਆਉਂਦੀ ਅਤੇ ਪੁਲਿਸ ਚਲ ਗਈ ਆ। ਮੈਨੂੰ ਨਹੀਂ ਪਤਾ ਕਿ ਮੈਂ ਕਿਹਾ ਗੈਸਟ ਆਏ ਹੋਣਗੇ ਇਹਨਾਂ ਦੇ ਘਰ ਸਵੇਰੇ ਸਵੇਰੇ, ਮੈਨੂੰ ਨਹੀਂ ਪਤਾ। ਅਤੇ ਮੈਂ ਉਹ ਜਿਹੜਾ ਮਾਲਕ ਸੀ ਸ਼ੁਭਮ, ਮੈਂ ਉਹਨੂੰ ਕਿਹਾ ਕਿ ਭਾਅ ਜੀ ਉੱਤੇ ਤੁਹਾਡੇ ਤਾਲਾ ਵੱਜਾ ਵਾ, ਅਤੇ ਮੈਂ ਕਿਹਾ ਗੈਸਟਾਂ ਨੂੰ ਬਹਾਉਣਾ ਹੋਊਗਾ, ਅਤੇ ਕਹਿੰਦੇ ਕੋਈ ਗੱਲ ਨਹੀਂ ਆ, ਇੰਨੀ ਗੱਲ ਕੀਤੀ ਉਹਨਾਂ ਨੇ। ਅਤੇ ਸਰ, ਮੈਂ ਪੌੜੀਆਂ ਹੋਣ ਜਾਂਦੀ ਹਾਂ, ਪੰਜਾਂ ਮਿੰਟਾਂ ਬਾਅਦ ਫੇਰ ਮੈਨੂੰ ਪੁਲਿਸ ਖਲੋਤੀ ਮੇਰੇ ਲਾਗੇ, ਝਾੜੂ ਮੇਰੇ ਹੱਥ 'ਚ ਆ, ਡਸਟ ਪਲੇਟ ਹੱਥ 'ਚ ਆ।
ਉਹਨਾਂ ਵੱਲੋਂ ਕੀ ਕਿਹਾ ਗਿਆ ਤੁਹਾਨੂੰ?
ਸਰ, ਉਹਨਾਂ ਨੇ ਮੈਨੂੰ ਕੁੱਟਿਆ ਵੀ ਆ।
ਤੇ ਕੱਪੜੇ ਵੀ?
ਉਹਦੇ ਕੱਪ ਮੇਰੇ ਕੱਪੜੇ ਵੀ ਪਾੜੇ ਉਹਨਾਂ ਨੇ, ਕੱਪੜੇ ਲਾਹ ਕੇ ਮੈਨੂੰ ਫੇਰ ਮਾਰਿਆ, ਸ਼ੁਭਮ ਨੇ ਮਾਰਿਆ।
ਘਰ ਦੇ ਵਿੱਚ ਤੁਹਾਨੂੰ ਕਿੰਨੀ ਦੇਰ ਹੋ ਗਈ ਸੀ ਕੰਮ ਕਰਦੇ?
ਸਾਲ ਇੱਕ ਹੋ ਗਿਆ, ਸੋਲਾਂ ਤਰੀਕ ਨੂੰ ਸਰ ਮੈਨੂੰ ਸਾਲ ਹੋ ਗਿਆ ਵਾ।
ਠੀਕ ਹੈ ਜੀ।
ਸਾ- ਪੂਰਾ ਸਾਲ ਹੋ ਗਿਆ ਪੂਰਾ।
ਹੁਣ ਤੁਸੀਂ ਕੀ ਕਿਸ ਚੀਜ਼ ਦੀ ਮੰਗ?
ਹਾਏ, ਸਰ, ਮੈਂ ਇਨਸਾਫ ਮੰਗਦੀ, ਮੈਂ ਧੀਆਂ ਮੇਰੀਆਂ ਛੋਟੀਆਂ ਛੋਟੀਆਂ, ਮੈਂ ਇਨਸਾਫ ਮੰਗਦੀ ਜੋ ਮੈਨੂੰ ਇਨਸਾਫ ਦਿਓ। ਮੈਂ ਇਹ ਕੰਮ ਨਹੀਂ ਕੀਤਾ ਜੇ।
ਜਦੋਂ ਤੁਹਾਨੂੰ ਕੀ ਮਾਮਲਾ ਜੀ?
ਮੈਂ।
ਮੇਰਾ ਨਾਮ ਅੰਕੁਰ ਗੁਪਤਾ ਹੈ ਜੀ, ਅਸੀਂ ਇੱਕ ਸੋਸ਼ਲ ਐਕਟਿਵਿਸਟ ਹਾਂ।
ਹਾਂਜੀ।
ਕੱਲ ਦੇਖੋ ਜੀ, ਕੱਲ ਇੱਕ ਕੰਪਲੇਂਟ ਦਿੱਤੀ ਸੀ ਰੇਸ ਕੋਰਸ ਰੋਡ ਤੋਂ ਕਿਸੇ ਨੇ ਕਿ ਉਹਨਾਂ ਦੇ ਘਰ ਗੋਲਡ ਦੀ ਚੋਰੀ ਹੋ ਗਈ।
ਹਾਂਜੀ।
ਉਸ ਰਿਲੇਟਡ ਮੇਰੀ ਐਸਐਚਓ ਮੈਡਮ ਨਾਲ ਟੈਲੀਫੋਨਿਕਲੀ ਵੀ ਗੱਲ ਹੋਈ, ਕਿਉਂਕਿ ਇਹਨਾਂ ਨੇ ਗਿਆਰਾਂ ਵਜੇ ਦਾ ਲੇਡੀ ਨੂੰ ਬਿਠਾਇਆ ਦਾ ਸੀ ਇੱਥੇ ਤੇ ਸ਼ਾਮ ਦੇ ਸੱਤ ਵਜੇ ਤੱਕ, ਸਾਢੇ ਸੱਤ ਵਜੇ ਤੱਕ ਬਿਠਾਈ ਰੱਖਿਆ।
ਹਾਂਜੀ ਹਾਂਜੀ ਹਾਂਜੀ।
ਸ਼ਾਮੀ ਫਿਰ ਮੈਂ ਖੁਦ ਆਇਆ ਮੈਂ ਇੱਥੇ ਤੇ ਮੇਰੀ ਜਦੋਂ ਐਸਐਚਓ ਮੈਡਮ ਨਾਲ ਗੱਲ ਹੋਈ ਕਿ ਮੈਡਮ, ਕੀ ਚੱਕਰ ਹੈ, ਕੀ ਗੱਲ ਕੀ ਹੋਈ ਹੈ ਕਿ ਤੁਸੀਂ ਇਹ ਲੋਕਾਂ ਨੂੰ ਮਿਲਣ ਵੀ ਨਹੀਂ ਦੇ ਰਹੇ, ਇਹਨਾਂ ਦੇ ਪੇਰੈਂਟਸ ਨੂੰ ਵੀ ਨਹੀਂ ਲੇਡੀ ਨਾਲ ਮਿਲਣ ਦੇ ਰਹੇ, ਤੇ ਉਹਨਾਂ ਨੇ ਕਿਹਾ ਜੀ ਇਹ ਅਕਿਊਜ਼ਡ ਹੈ। ਦੇਖੋ ਜੀ, ਪਹਿਲੀ ਗੱਲ ਤਾਂ ਅਕਿਊਜ਼ਡ ਉਹ ਹੁੰਦਾ ਜਿਹਦੇ ਤੇ ਆਲਰੇਡੀ ਜਾਂ ਤੇ ਮਾਨਯੋਗ ਕੋਰਟ ਨੇ ਗਿਲਟ ਕੀਤਾ ਹੈ। ਅਸੀਂ ਵਿਦਆਊਟ ਇਨਵੈਸਟੀਗੇਸ਼ਨ ਜਾਂ ਵਿਦਆਊਟ ਐਫ ਆਈ ਆਰ ਕੀਤੇ ਕਿਸੇ ਨੂੰ ਇਲੀਗਲ ਡਿਟੈਂਸ਼ਨ ਕਹਿੰਦੇ ਨੇ ਇਹਨੂੰ ਕਾਨੂੰਨ ਦੇ ਵਿੱਚ, ਕਿ ਇੱਕ ਬੰਦੇ ਨੂੰ ਇਲੀਗਲ ਡਿਟੇਨ ਕਰਤਾ ਇਹਨਾਂ ਨੇ ਗਰੀਬ ਨੂੰ ਗਿਆਰਾਂ ਵਜੇ ਤੋਂ ਲੈ ਕੇ ਸੱਤ ਵਜੇ ਤੱਕ। ਅਸੀਂ ਵੀ ਮੈਡਮ ਨੂੰ ਕਿਹਾ, ਮੈਡਮ, ਅਸੀਂ ਵੀ ਸਪੋਰਟ ਕਰਾਂਗੇ, ਦੇਖੋ ਚੋਰੀ ਹੋਣਾ ਗਲਤ ਗੱਲ ਹੈ, ਜਿਹਦੇ ਵੀ ਤੀਹ ਲੱਖ ਦੀ ਜਾਂ ਪੱਚੀ ਲੱਖ ਦਾ ਗੋਲਡ ਚੋਰੀ ਹੋਇਆ, ਅਸੀਂ ਵੀ ਉਹਨਾਂ ਦੇ ਨਾਲ ਖਲੋਤੇ ਹਾਂ ਕਿ ਉਹਨਾਂ ਦੀ ਵੀ ਸਪੋਰਟ ਕਰਾਂਗੇ, ਪਰ ਉਹਦਾ ਇੱਕ ਤਰੀਕਾ ਹੁੰਦਾ। ਉਸ ਲਈ ਅਸੀਂ ਐਸਐਚਓ ਮੈਡਮ ਨੂੰ ਕਿਹਾ ਕਿ ਮੈਡਮ, ਤੁਸੀਂ ਨਾ ਫੋਰੈਂਸਿਕ ਵਾਲੇ ਸੱਦ ਲਓ, ਜਿੱਥੋਂ ਚੋਰੀ ਹੋਈ ਤੁਸੀਂ ਫਿੰਗਰਪ੍ਰਿੰਟ ਚੁੱਕ ਲਓ, ਠੀਕ ਹੈ, ਕਿਸੇ ਨੇ ਹੱਥ ਲਾਇਆ ਹੀ ਹੋਏਗਾ ਨਾ ਕਬੜ ਖੋਲ੍ਹਣ ਲਈ। ਇਹਨਾਂ ਨੇ ਕਿਹਾ ਕਿ ਉਹ ਜੀ ਚਾਬੀਆਂ ਜਿਹੜੀਆਂ ਉਹ ਕੰਮ ਵਾਲੀ ਨੂੰ ਦਿੱਤੀਆਂ ਗਈਆਂ। ਤੁਸੀਂ ਮੈਨੂੰ ਦੱਸੋ ਕਿ ਕਿਸੇ ਦੇ ਘਰ ਤੀਹ ਲੱਖ ਦਾ ਗੋਲਡ ਪਿਆ ਤੇ ਕੋਈ ਆਪਣਾ ਤੀਹ ਲੱਖ ਦੇ ਗੋਲਡ ਦੀ ਲੋਕਰ ਦੀ ਚਾਬੀ ਕੋਈ ਆਪਣੀ ਕੰਮ ਵਾਲੀ ਨੂੰ ਦਿੰਦਾ? ਕੋਈ ਵੀ ਨਹੀਂ ਦਿੰਦਾ ਕਿਸੇ ਨੂੰ ਚਾਬੀ। ਦੂਸਰੀ ਚੀਜ਼ ਇਹ ਹੈਗੀ ਹੈ ਕਿ ਆਪਾਂ ਬਿਨਾਂ ਫਿੰਗਰਪ੍ਰਿੰਟ ਫੋਰੈਂਸਿਕ ਦੀ ਰਿਪੋਰਟ ਤੋਂ ਬਿਨਾਂ, ਬਿਨਾਂ ਉਹਨਾਂ ਦੇ ਘਰ ਦੇ ਅੰਦਰ ਵੀ ਕੈਮਰੇ ਲੱਗੇ ਦੇ ਸੀ, ਬਿਨਾਂ ਘਰ ਦੇ ਕੈਮਰਿਆਂ ਦੀ ਪ੍ਰਾਈਮਾ ਫੇਸ਼ੀਆ, ਬਿਨਾਂ ਕਿਸੇ ਦੀ ਉਹ ਉਹ ਪ੍ਰਾਈਮਾ ਫੇਸ਼ੀਆ ਸਬੂਤ ਤੋਂ ਬਿਨਾਂ ਅਸੀਂ ਕਿਸੇ ਨੂੰ ਕੱਲ੍ਹ ਵੀ ਇਲੀਗਲ ਡਿਟੇਨ ਕਰ ਛੜਿਆ। ਉਹਨਾਂ ਦੇ ਪੈਰਾਂ ਤੇ ਵੀ ਇਹਨਾਂ ਨੇ ਗਰੀਬ ਬੰਦਿਆਂ ਦੇ ਉਹ ਡੰਡੇ ਮਾਰੇ, ਠੀਕ ਹੈ। ਅੱਜ ਵੀ ਇਹਨਾਂ ਨੂੰ ਸਵੇਰੇ ਅੱਠ ਵਜੇ, ਸਾਢੇ ਅੱਠ ਵਜੇ ਦਾ ਇੱਥੇ ਬਿਠਾਇਆ ਦਾ। ਦੇਖੋ, ਕੋਈ ਨਾ ਕੋਈ ਐਵੀਡੈਂਸ ਹੈ ਤਾਂ ਤੁਸੀਂ ਪਕੜੋ। ਅਸੀਂ ਵੀ ਇਹਨਾਂ ਨੂੰ ਇਹੀ ਰਿਕੁਐਸਟ ਕੀਤੀ ਕਿ ਜੇ ਕੋਈ ਚੋਰ ਹੈ ਜਾਂ ਗਲਤ ਹੈ, ਤੁਸੀਂ ਫੜੋ, ਅਸੀਂ ਕਦੀ ਪਿੱਛੇ ਨਹੀਂ ਆਵਾਂਗੇ, ਪਰ ਬਿਨਾਂ ਸਬੂਤ ਤੋਂ ਅਸੀਂ ਕਿਸੇ ਨੂੰ ਦੋ ਦਿਨ ਤੋਂ ਹਰਾਸ, ਕੋਰਟ ਜਿਹੜੀ ਮਾਨਯੋਗ ਕੋਰਟ ਹੈ, ਉਹ ਵੀ ਜਿੰਨਾ ਮਰਜ਼ੀ ਤਗੜਾ ਕ੍ਰਿਮੀਨਲ ਹੋਵੇ, ਉਹਨੂੰ ਵੀ ਦੋ ਦਿਨ ਦੀ ਹਰ ਉਹ ਦਿੰਦੀ ਹੈ, ਕਸਟਡੀ ਦਿੰਦੀ ਹੈ, ਜਦੋਂ ਉਹਨੂੰ ਅਰੈਸਟ ਕਰਕੇ ਰਿਮਾਂਡ ਦਿੰਦੀ ਹੈ, ਦੋ ਦਿਨ ਦਾ ਰਿਮਾਂਡ। ਇਹ ਬਿਨਾਂ ਰਿਮਾਂਡ ਤੋਂ ਹੀ ਦੋ ਦੋ ਦਿਨ ਜੇ ਥਾਣਿਆਂ ਦੇ ਵਿੱਚ ਇਲੀਗਲ ਡਿਟੇਨ, ਹੁਣ ਵੀ ਇਲੀਗਲ ਡਿਟੇਨ ਕੀਤਾ ਤਾਂ ਇਹਨਾਂ ਨੂੰ ਪੁੱਛੋ ਬਿਨਾਂ ਐਫ ਆਈ ਆਰ ਤੋਂ ਬਿਨਾਂ, ਵੇਖੋ ਉੱਥੇ ਹੈ ਕਿ ਨਹੀਂ ਬੰਦਾ ਇਹਨਾਂ ਦਾ, ਲੇਡੀ ਹੈ ਕਿ ਨਹੀਂ। ਇਹਨੂੰ ਇਲੀਗਲ ਡਿਟੈਂਸ਼ਨ ਨਹੀਂ ਅਸੀਂ ਕਵਾਂਗੇ। ਇਹ ਨਹੀਂ ਹੈ ਕਿ ਕੋਈ ਗਰੀਬ ਹੈ ਤੇ ਉਹਨੂੰ ਇਲੀਗਲ ਡਿਟੇਨ ਕਰੀ ਜਾਣ। ਇਸ ਲਈ ਇਹ ਲੋਕ ਸ਼ਾਂਤੀਪੂਰਵਕ ਢੰਗ ਦੇ ਨਾਲ ਆਬਾਦੀ ਕਰਮਪੁਰੇ ਤੋਂ ਆਪਣੇ ਫੰਡਾਮੈਂਟਲ ਰਾਈਟਸ ਨੂੰ ਬਚਾਉਂਦੇ ਹੋਏ, ਆਪਣੀ ਡੈਮੋਕ੍ਰੇਸੀ ਨੂੰ ਸਟਰੋਂਗ ਕਰਦੇ ਹੋਏ, ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣੀ ਮੰਗ ਰੱਖ ਰਹੇ ਲੋਕਾਂ ਅੱਗੇ।
ਸਰ, ਉਹ ਕਹਿੰਦੇ ਉਹਨਾਂ ਨੇ ਕੁੱਟਿਆ ਵੀ ਤੇ ਕੱਪੜੇ ਕੁੱਪੜੇ ਵੀ ਪਾੜੇ ਜੀ ਉਹਨਾਂ ਦੇ।
ਬਿਲਕੁਲ ਕੁੱਟਿਆ ਜੀ, ਬਿਲਕੁਲ ਕੁੱਟਿਆ, ਸਾਰੇ ਲੋਕ ਨੇ ਕੱਪੜੇ ਵੀ ਪਾੜੇ, ਕੁੱਟਿਆ ਵੀ ਹੈ, ਪੈਰਾਂ ਤੇ ਪੈਰਾਂ ਤੇ ਡੰਡੇ ਮਾਰੇ ਨੇ ਤੇ ਉਹਨਾਂ ਦੇ ਸਾਹਮਣੇ ਮਾਰੇ ਜਿਹੜੇ ਕੰਪਲੇਨਰ।
ਕੱਪੜੇ ਪਾੜੇ ਵੀ ਆ, ਤਾਰੇ ਆ ਕੱਪੜੇ ਆ।
ਦੱਸੋ, ਜਿੰਨੀ ਦੇਰ ਤੱਕ ਤੁਸੀਂ ਕਿਸੇ ਦਾ ਰਿਮਾਂਡ ਨਹੀਂ ਲਿੱਤਾ ਕੋਰਟ ਵੱਲੋਂ, ਕੁਝ ਨਹੀਂ ਕੀਤਾ, ਤੁਸੀਂ ਕਿਸੇ ਨੂੰ ਕਿਵੇਂ ਕੁੱਟ ਸਕਦੇ ਹੋ?
ਤੁਸੀਂ ਪਿਓ ਪਿਓ ਪੁੱਤਾਂ ਨੇ ਕਿਉਂ
ਕਿਵੇਂ ਕੁੱਟ ਸਕਦੇ ਹੋ? ਫਿਰ ਤੁਹਾਡੇ ਉਹਨਾਂ ਦੇ ਕੋਠੀਆਂ ਅੰਦਰ ਕੈਮਰੇ ਲੱਗੇ ਨੇ, ਉਹਨਾਂ ਦੇ ਮਗਰ ਉਹ ਵੀ ਲੋਕ ਆਏ ਨੇ ਬਿਊਟੀ ਐਵਨਿਊ ਤੋਂ, ਉਹ ਵੀ ਲੋਕ ਆਏ ਨੇ ਜਿਨ੍ਹਾਂ ਦੇ ਘਰ 'ਚ ਇਹ ਲੇਡੀ ਪੰਜ ਪੰਜ ਸਾਲ ਤੋਂ ਕੰਮ ਕਰਦੀ, ਉਹਨਾਂ ਨੇ ਵੀ ਇਹਨਾਂ ਨੂੰ ਕੱਲ ਗਰੰਟੀ ਭਰੀ ਐਸਐਚਓ ਨੂੰ ਹੈ।
ਉਹਨਾਂ ਕੈਮਰੇ ਕਿਉਂ?
ਦੇਖੋ, ਕੋਈ ਬੰਦਾ ਗਰੀਬ, ਉਹਦਾ ਮਤਲਬ ਇਹ ਥੋੜ੍ਹਾ ਨਾ ਕਿ ਉਹੀ ਦੋਸ਼ੀ ਹੈ, ਐਵੇਂ ਨਹੀਂ ਹੁੰਦਾ।
ਅੱਜ ਸਰ ਅੱਜ ਸਰ ਤੁਸੀਂ ਮੌਕੇ ਤੇ ਆਏ ਹੋ, ਹੁਣ ਤੁਸੀਂ ਕੀ ਆਸ਼ਵਾਸਨ ਦਵਾਉਂਦੇ?
ਇਸ ਲਈ ਇੱਕ ਮਿੰਟ, ਨਹੀਂ ਨਹੀਂ, ਐਵੇਂ ਨਹੀਂ ਬੋਲਣਾ। ਦੇਖੋ, ਆਸ਼ਵਾਸਨ ਅਸੀਂ ਕੱਲ ਇਹਨਾਂ ਦਾ ਕੱਲ ਵੀ ਛੱਡਣ ਦਾ ਮੂਡ ਨਹੀਂ ਸੀ ਹੈਗਾ ਉਹ ਤੇ ਦੇਖੋ ਮੈਂ ਖੁਦ ਇੱਕ ਐਡਵੋਕੇਟ ਆ, ਮੈਂ ਖੁਦ ਕਾਨੂੰਨ ਦੀ ਪੜ੍ਹਾਈ ਕੀਤੀ ਹੈ ਤੇ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਸੱਤ ਵਜੇ ਤੋਂ ਬਾਅਦ ਹਨੇਰਾ ਪੈ ਗਿਆ, ਸੱਤ ਵਜੇ ਤੋਂ ਬਾਅਦ ਤੁਸੀਂ ਕਿਸੇ ਲੇਡੀ ਨੂੰ ਇਲੀਗਲ ਡਿਟੈਂਸ਼ਨ ਕਸਟਡੀ 'ਚ ਨਹੀਂ ਰੱਖ ਸਕਦੇ। ਇਹਨਾਂ ਨੇ ਕੱਲ੍ਹ ਵੀ ਉਹਨੂੰ ਸਵੇਰੇ ਗਿਆਰਾਂ ਤੋਂ ਲੈ ਕੇ ਅੱਠ ਵਜੇ ਤੱਕ, ਜੇ ਐਵੇਂ ਹੀ ਪੁਲਿਸ ਕਰਦੀ ਰਹੀ, ਤੁਸੀਂ ਦੱਸੋ ਸਾਡਾ ਕਾਨੂੰਨ ਸਟਰੋਂਗ ਕਿੱਥੋਂ ਹੋਏਗਾ, ਲੋਕਾਂ ਦਾ ਡੈਮੋਕ੍ਰੇਸੀ ਤੇ ਵਿਸ਼ਵਾਸ ਕਿੱਥੋਂ ਵਧੇਗਾ? ਉਲਟਾ ਇਹ ਬਾਕੀ ਸਾਰਿਆਂ ਨੂੰ ਕਿਹਾ ਗਿਆ, ਉਲਟਾ ਬਾਕੀ ਸਾਰਿਆਂ ਨੂੰ ਇਹ ਕਿਹਾ ਗਿਆ ਕਿ ਇਹਨਾਂ ਨੂੰ ਕੱਢੋ ਬਾਹਰ, ਇਹਨਾਂ ਨੂੰ ਬਾਹਰ ਕੱਢ ਦਿਓ। ਇਹ ਕਿੱਥੋਂ ਦੀ ਮੈਨੂੰ ਦੱਸੋ ਉਹ ਹੈਗੀ ਹੈ ਕਿ ਬਾਹਰ ਕੱਢ ਦਿਓ, ਸੱਤ ਇਕਵੰਜਾ ਦਾ ਪਰਚਾ।
ਚਲੋ ਹਸਪੀਟਲ ਕੰਮ ਕਰਦਾ, ਨੌਕਰੀ ਕਰਦਾ ਹੈਗਾ।
ਹਾਂਜੀ, ਕੀ ਗੱਲ ਹੋਈ ਹੈ ਜੀ?
ਇਹਨਾਂ ਨੇ ਮਤਲਬ ਪ੍ਰੋਗਰਾਮ ਸੀ, ਫੰਕਸ਼ਨ ਚੱਲਣ ਦਾ ਘਰ 'ਚ ਇਹਨਾਂ ਦੇ, ਤੇ ਇਹਨਾਂ ਦਾ ਨਾਂ ਨਜਾਇਜ਼ ਲਾਇਆ ਚੋਰੀ ਦਾ, ਤੇ ਇਹਨਾਂ ਕੁੱਟਿਆ ਵੀ ਹੈਗਾ, ਮਾਰਿਆ, ਧਮਕੀਆਂ ਲਾਈਆਂ, ਗੋਲੀਆਂ ਮਾਰਦੀਆਂ। ਉਹਨਾਂ ਕਹਾ ਮਾਰੋ ਗੋਲੀ ਇੱਥੇ ਆਣ ਕੇ ਸਾਹਮਣੇ ਮਾਰੋ।
ਕਿੰਨਾ ਕੀ ਨਾਮ ਸੀ ਜਿਨ੍ਹਾਂ ਦੇ ਐਲੀਗੇ ਐਲੀਗੇ ਜਿਨ੍ਹਾਂ ਦੇ?
ਇਹਨਾਂ ਦੇ ਘਰੇ ਕੰਮ ਕਰਦੀ ਹੈ ਕੋਠੀ ਵਾਲਿਆਂ ਦੇ।
ਉਹਨਾਂ ਦਾ ਨਾਮ ਕੀ ਹੈ ਜੀ?
ਉਹਨਾਂ ਦੇ ਨਾਮ ਦਾ ਮੈਨੂੰ ਪਤਾ ਨਹੀਂ ਹੈਗਾ।
ਅੱਛਾ ਜੀ, ਕੀ
ਮੈਂ ਕਦੀ ਨਹੀਂ ਗਿਆ ਸੀ ਇਹਨਾਂ ਦੇ ਮਗਰ, ਨਾ ਕਦੀ ਆਪਣੀ ਜਨਾਨੀ, ਮੇਰੀ ਜਨਾਨੀ ਦਾ ਮੈਨੂੰ ਪੂਰਾ ਵਿਸ਼ਵਾਸ ਹੈਗਾ।
ਤੁਹਾਡੇ ਘਰ ਦਾ ਕੀ ਨਾਮ ਹੈ ਜੀ?
ਬਲਵਿੰਦਰ ਕੌਰ।
ਅੱਛਾ, ਕਿੰਨੀ ਦੇਰ ਹੋ ਗਈ ਕੰਮ ਕਰਦੇ ਜੀ ਉਹਨਾਂ ਨੂੰ?
ਇਹਨਾਂ ਨੂੰ ਸਾਲ ਹੋ ਗਿਆ ਕੰਮ ਕਰਦਿਆਂ ਨੂੰ।
ਅੱਛਾ ਜੀ, ਅੱਜ ਕਿੰਨੇ ਵਜੇ ਤੁਹਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਕੁੱਟਿਆ ਕੱਟਿਆ, ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਜੀ ਇਹਨਾਂ ਨੂੰ?
ਮੈਨੂੰ ਜੀ ਮੈਨੂੰ ਦੋ ਵਜੇ ਫੋਨ ਆਇਆ, ਡਿਊਟੀ ਤੇ ਆਇਆ ਕਿ ਤੁਹਾਡੀ ਘਰ ਦੀ ਤੁਹਾਡੀ ਥਾਣੇ ਫੜੀ ਗਈ ਆ।
ਅੱਛਾ ਜੀ।
ਨਾ ਇਹਨਾਂ ਨੇ ਕਿਸੇ ਨੇ ਫੋਨ ਨਹੀਂ ਕੋਠੀ ਵਾਲਿਆਂ ਨੇ ਕੀਤਾ ਤੇ ਇਹਨੂੰ ਥਾਣੇ ਫੜਾਇਆ, ਨਜਾਇਜ਼ ਚੋਰੀ ਫੜਾਇਆ ਨਾ ਥਾਣੇ। ਇਹਨੂੰ ਕਹੋ ਇਹਨਾਂ ਸਹੁਰਾ ਹੈਗਾ ਏ, ਸਹੁਰਾ ਹੈਗਾ ਏ, ਸਹੁਰੇ ਦਾ ਕੰਮ ਕੀ ਹੈ ਇੱਥੇ ਕੰਮ ਕਰਨ ਦਾ?
ਹੁਣ ਤੁਸੀਂ ਮੰਗ ਕੀ ਕਰਦੇ ਹੋ ਭਾਜੀ?
ਮੈਂ ਕਹਿੰਦਾ ਇਨਸਾਫ ਹੋਵੇ ਮੇਰੀ ਪਤਨੀ ਨਾਲ। ਜਿੰਨਾ ਮੁਲਾਜ਼ਮਾਂ ਕੁੜੀਆਂ ਨੇ ਕੁੱਟਿਆ ਏ, ਇਹ ਪੁਲਿਸ ਵਾਲਿਆਂ ਨੇ ਕੁੱਟਿਆ, ਉਹਨੂੰ ਸਾਹਮਣੇ ਲਿਆਓ, ਸਾਹਮਣੇ ਲਿਆਓ, ਨਹੀਂ ਤਾਂ ਹਟਣਾ ਨਹੀਂ ਤੁਹਾਡਾ ਨੂੰ।
ਜੋ ਨਜਾਇਜ਼
ਪੈਸੇ ਚੜਾਏ ਇਹਨਾਂ ਨੇ, ਪੈਸੇ ਚੜਾਏ ਮੇਰੀ ਪਤਨੀ ਨੂੰ ਤਾਂ ਇਹਨਾਂ ਨੇ।
ਉਹਨਾਂ ਨੇ ਵੀ ਲਿਆਓ ਦੂਜੀਆਂ ਜਿਹੜੀਆਂ ਵਾਪਸ ਲੈ ਗਏ ਆ।
ਹੈਂ, ਇਹਨਾਂ ਪੈਸੇ ਵਾਲੇ ਆ।
ਜਿਹੜੇ ਉਹ ਕਿਹੜੀ ਜਗ੍ਹਾ ਤੇ ਕੰਮ ਕਰਦੇ, ਕਿਹੜੀ?
ਇਹ ਬਿਊਟੀ ਐਮਨੀ ਉਹ ਮੇਰੀ ਜਨਾਨੀ ਦਾ ਉਹਨਾਂ ਨੇ।
ਓਕੇ ਓਕੇ, ਸ਼ੋਰ ਕਰ
ਇਹਨਾਂ ਨੂੰ ਲਾਓ, ਸਾਹਮਣੇ ਲਿਆਓ। ਸ਼ਰਾਬ ਪੀਤੀ ਇਹਨਾਂ ਦੋਵਾਂ ਸਹੁਰੇ ਬਜਵਾਈ ਨੇ, ਪਤਾ ਨਹੀਂ ਕੱਲ ਵੀ ਪੀਤੀ ਹੈ ਸ਼ਰਾਬ।
ਨਾ ਕੈਮਰੇ ਵੀ ਬੰਦ।
ਨਾਲ ਦੇ ਨਾਲ।
ਹਾਂਜੀ ਮੈਡਮ, ਜਿਹੜਾ ਮੈਟਰ ਆਇਆ ਇਹਦੇ ਬਾਰੇ।
ਇਹ ਬਾਹਰ ਧਰਨਾ ਲਗਾਇਆ ਗਿਆ ਸੀ, ਉਹਦੇ ਬਾਰੇ ਦੱਸ ਦਿਓ ਜੀ।
ਐਕਚੁਅਲੀ ਸਤਾਰਾਂ ਬੀ ਬਿਊਟੀ ਐਵੀਨਿਊ 'ਚ ਨਾ ਅ, ਚੋਰੀ ਹੋਈ ਸੀ, ਗੋਲਡ ਦੀ ਚੋਰੀ ਹੋਈ ਸੀ। ਉਹਨਾਂ ਦੇ ਕੁਛ ਨਾ ਅ, ਮਤਲਬ ਕਿ ਆਈਟਮਸ ਮਿਸਿੰਗ ਸੀਗੇ, ਗੋਲਡ ਆਈਟਮਸ ਜਿਹੜੇ ਸੀਗੇ, ਅਤੇ ਉਸ ਟਾਈਮ 'ਤੇ ਜਿਹੜੇ ਇਹਨਾਂ ਦੇ ਮੇਡਸ ਵਗੈਰਾ ਕੱਲ੍ਹ ਕੰਮ ਕਰਦੇ ਸੀਗੇ ਘਰੇ, ਉਹਨਾਂ ਦੇ ਇਹਨਾਂ ਨੇ ਨੇਮਸ ਦਿੱਤੇ ਸੀ ਕਿ ਸਾਨੂੰ ਇਹਨਾਂ 'ਤੇ ਹੀ ਸ਼ੱਕ ਹੈਗਾ, ਕਿਉਂਕਿ ਘਰ 'ਚ ਕੋਈ ਵੀ ਸਮਾਨ ਬਿਖਰਿਆ ਨਹੀਂ ਹੋਇਆ ਸੀਗਾ, ਕੋਈ ਵੀ ਤਾਲਾ ਨਹੀਂ ਟੁੱਟਿਆ ਹੋਇਆ ਸੀਗਾ। ਅਤੇ ਇਹਨਾਂ ਨੇ ਕਿਹਾ ਸੀ ਕਿ ਜੋ ਕਲੀਨ ਕਰਨ ਆਉਂਦੇ ਉਹਨਾਂ ਕੋਲ ਕੀਜ਼ ਵੀ ਹੁੰਦੀਆਂ, ਸਾਰਾ ਕੁਛ ਹੁੰਦੀਆਂ, ਅਤੇ ਕਾਈਂਡਲੀ ਇਸ ਚੀਜ਼ ਨੂੰ ਵੈਰੀਫਾਈ ਕੀਤਾ ਜਾਵੇ। ਅਤੇ ਆਪਾਂ ਜਿਹੜੀ ਵੀ ਇਹਨਾਂ ਦੇ ਮੇਡਸ ਕੰਮ ਕਰਦੇ ਆ, ਚਲੋ ਇਸ ਟਾਈਮ ਮੈਂ ਨੇਮਸ ਨਹੀਂ ਲਊਂਗੀ, ਚਾਰ ਮੇਡਸ ਇਹਨਾਂ ਦੇ ਘਰ ਕੰਮ ਕਰਦੇ ਆ। ਕੱਲ੍ਹ ਵੀ ਬੁਲਾਏ ਸੀਗੇ, ਉਹਨਾਂ ਦੇ ਫਿੰਗਰਪ੍ਰਿੰਟ ਐਨਾਲਿਸਿਸ ਵਗੈਰਾ ਆਪਾਂ ਕਰਾਉਂਦੇ ਹਾਂ, ਫੋਰੈਂਸਿਕ ਜਾਂਚ ਪ੍ਰੋਪਰ ਕਰਾਉਂਦੇ ਹਾਂ। ਅਤੇ ਇੱਦਾਂ ਹੀ ਅੱਜ ਵੀ ਬੁਲਾਏ ਗਏ ਸੀ ਇਹ ਵਾਲੇ ਜਿਹੜੇ ਕਾਫੀ ਦੇਰ ਤੋਂ ਹੀ ਕੰਮ ਕਰ ਰਹੇ ਸੀਗੇ, ਬਲਵਿੰਦਰ ਕੌਰ ਜਿਹੜੇ ਅੱਜ ਆਏ ਸੀ। ਅਤੇ ਉਹ ਕੀ ਹੋਇਆ ਕਿ ਉਸ ਟਾਈਮ 'ਤੇ ਜਦੋਂ ਉਹ ਆਏ ਹੈ ਅਤੇ ਲੋਕਾਂ ਨੇ ਰੋਸ਼ ਦਿਖਾਇਆ ਕਿ ਕਿਉਂ ਇੱਦਾਂ, ਕੋਈ ਸਬੂਤ ਹੈਗਾ ਜਾਂ ਕੁਛ। ਚਲੋ ਕਈਆਂ ਨੂੰ ਲੈਕ ਆਫ ਨੌਲੇਜ ਕਰਕੇ ਨਹੀਂ ਪਤਾ ਹੁੰਦਾ। ਆਪਾਂ ਬਿਨਾਂ ਸਬੂਤ ਦੇ ਵੀ ਕੁਛ ਜੇ ਇਨ ਕੇਸ ਕਿਸੇ ਨੇ ਨਾਮ ਲਿਆ ਕਿ ਸਾਨੂੰ ਸ਼ੱਕ ਹੈਗਾ, ਆਪਾਂ ਵੈਰੀਫਾਈ ਕਰਨ ਲਈ ਬੁਲਾ ਸਕਦੇ ਹਾਂ। ਫੋਰੈਂਸਿਕ ਜਾਂਚ ਇੰਪੋਰਟੈਂਟ ਹੁੰਦੀ ਇਹਦੇ 'ਚ।
ਮੈਂ ਉਹਨਾਂ ਵੱਲੋਂ ਕਿਹਾ ਗਿਆ ਕਿ ਪੁਲਿਸ ਮੁਲਾਜ਼ਮ ਨੇ ਵੀ ਸਾਨੂੰ ਕੁੱਟਿਆ, ਕੋਈ ਜੈਂਟਸ ਸੀ ਪੁਲਿਸ ਵਾਲੇ, ਉਹਨਾਂ ਨੇ ਵੀ
ਕੁੱਟਿਆ ਬਹੁਤ ਗਿਆ ਮੈਡਮ ਨੂੰ।
ਨਹੀਂ, ਉਹਨੇ ਮੈਨੂੰ ਅੰਦਰ ਆ ਕੇ ਜੋ ਗੱਲ ਦੱਸੀ, ਉਹਨਾਂ ਨੇ ਇਹ ਗੱਲ ਦੱਸੀ ਹੈ ਕਿ ਕੱਲ੍ਹ ਜਦੋਂ ਇਹਨਾਂ ਨੂੰ ਘਰ 'ਚ ਮਿਸਿੰਗ ਵਗੈਰਾ ਮਿਲਿਆ ਸਮਾਨ, ਤਾਂ ਉਹਨਾਂ ਨੇ ਮੇਰੇ ਨਾਲ ਮਤਲਬ ਕਿ ਕਾਫੀ ਉੱਚੀ ਰੌਲਾ ਪਾ ਪਾ ਕੇ ਗੱਲ ਕੀਤੀ ਅਤੇ ਮੇਰੇ ਨਾਲ ਮਤਲਬ ਕਿ ਮਾਰਕੁੱਟ ਵੀ ਕੀਤੀ, ਜਿਹਦੇ ਰਿਲੇਟਡ ਮੈਂ ਕਿਹਾ ਕਿ ਤੁਸੀਂ ਜੇ ਮੈਡੀਕਲ ਕਰਾਉਣਾ ਚਾਹੁੰਦੇ ਹੋ, ਤੁਸੀਂ ਆਪਣਾ ਕਰਾ ਸਕਦੇ ਹੋ।
ਕੁੱਟਿਆ ਉਹਨਾਂ ਵੱਲੋਂ।
ਅਤੇ ਉਹ ਕਹਿੰਦੇ ਕਿ ਹਾਂ, ਮੇਰਾ ਮੈਡੀਕਲ ਕਰਾਇਆ ਜਾਵੇ। ਉਹ ਉਹਨਾਂ ਨੇ ਉਹਨਾਂ ਦੀ ਗੱਲ ਕੀਤੀ ਸੀ ਜਿਹੜੀ ਪਰਿਵਾਰਿਕ ਮੈਂਬਰ ਹੈਗੇ।
ਇੱਕ ਮੈਡਮ ਮੈਟਰ ਹੋਰ ਆਇਆ, ਕਹਿੰਦੇ ਵੀ
ਜਦੋਂ ਆਪਾਂ ਥਾਣੇ ਲੈ ਕੇ ਆਏ ਤੇ ਕਹਿੰਦੇ ਕੱਪੜੇ ਲਾ ਕੇ ਮੇਰੇ ਕੁੱਟਿਆ ਗਿਆ, ਇਹ ਗੱਲ ਸੱਚ ਹੈ ਜੀ?
ਨਹੀਂ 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 ਨਹੀਂ, ਉਹ ਆਪ ਹੀ ਥਾਣੇ ਹੁਣੇ ਲੈ ਕੇ ਆਏ ਸੀਗੇ ਤੁਹਾਡੇ ਸਾਹਮਣੇ ਐਂਡ ਹੁਣੇ ਬਸ ਫੋਰੈਂਸਿਕ ਜਾਂਚ ਤੋਂ ਬਾਅਦ ਹੁਣ ਵਾਪਸ ਜਾ ਰਹੇ ਸੀਗੇ। ਇਹਨਾਂ ਦਾ ਕੁਝ ਵੀ ਨਹੀਂ ਹੋਇਆ, ਕੈਮਰਾਜ਼ ਪ੍ਰੋਪਰਲੀ ਲੱਗੇ ਹੋਏ, ਕੋਈ ਇੱਦਾਂ ਦੀ ਗੱਲਬਾਤ ਨਹੀਂ ਹੈ।